ਸਾਗਰ ਪਾਰ ਉਤਾਰਨ ਕੋ। ਜਗ ਔਰ ਨ ਜਾਹੇ ਮਹਾ ਤਮ ਮੈਂ, ਅਵਤਾਰ ਉਜਾਗਰ ਆਨ ਕੀਓ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਇਹ ਪਤਿਤ ਤੇ ਮਤ ਚੂਕਹਿ ਰੇ ਮਨ, ਭੇਦ ਬਿਬੇਦ ਨਾ ਜਾਣਬੀਓ। ਪੁਰਤਾ ਹਿਰਦੈ ਗੁਰ ਅਰਜਨ ਕੈ ਹਰ ਪੂਰਨ ਬ੍ਰਹਮ ਨਿਵਾਸ ਲਿਓ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਦੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸ਼ਬਦੈ ਸਾਧ ਆਇਆ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚ ਹੂੰ ਆਪ ਗਵਾਇਆ। ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸ਼ਬਦੈ ਸਾਧ ਆਇਆ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚ ਹੂੰ ਆਪ ਗਵਾਇਆ। ਆਨ ਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ। ਮੇਰੇ ਠਾਕੁਰ ਹਮ ਬਾਰਿਕ ਸਰਨ ਤੁਮਾਰੀ, ਏਕੋ ਸੱਚਾ ਸੱਚ ਤੂੰ, ਕੇਵਲ ਆਪ ਮੁਰਾਰੀ। ਰਹਾਉ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸ਼ਬਦੇ ਹਉਮੈ ਮਾਰੀ। ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਇਹ ਮਨੁਆ ਦੈ ਤਿਸ ਧਾਵੰਦਾ, ਦੂਜੈ ਭਾਏ ਖਵਾਇਆ। ਮਨ ਮੁਖ ਮੁਗਧ ਹਰ ਨਾਮ ਨ ਚੇਤੈ, ਬਿਰਥਾ ਜਨਮ ਗਵਾਇਆ। ਸਤਿਗੁਰ ਭੇਟੇ ਤਾਂ ਨਾਉ ਪਾਏ, ਹਉਮੈ ਮੋਹ ਚੁਕਾਇਆ। ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਨਾਨਕ ਨਾਵੋ ਗਤ ਮਤ ਪਾਈ, ਏਹਾ ਰਾਸ ਹਮਾਰੀ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਨਾਨਕ ਨਾਵੋ ਗਤ ਮਤ ਪਾਈ, ਏਹਾ ਰਾਸ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਬਾਣੀ ਦੇ ਗੋਬਿੰਦ, ਰੂਹਾਨੀਅਤ ਦੇ ਸਾਗਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਆਨੰਦਮਈ ਹਜ਼ੂਰੀ ਵਿੱਚ ਗੁਰਦੁਆਰਾ ਪਿਪਲੀ ਸਾਹਿਬ ਦਰਬਾਰ ਅੰਦਰ ਗੁਰੂ ਕੀ ਸੰਗਤ ਦਾ ਲਾਹਾ ਪ੍ਰਾਪਤ ਕਰ ਰਹੇ ਗੁਰੂ ਪਿਆਰੇ ਸਤਸੰਗੀ ਜਨੋ, ਅੰਮ੍ਰਿਤ ਵੇਲੇ ਦੇ ਆਏ ਮੁੱਖ ਵਾਕ ਸੋਰਠ ਰਾਗ ਦੇ ਵਿੱਚੋਂ ਆਪ ਜੀ ਨੇ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਹੁਕਮ ਸਰਵਣ ਕੀਤਾ ਹੈ, ਜਿਸ ਨੂੰ ਤੀਸਰੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਗਾਇਨ ਕਰਨ ਵਾਸਤੇ ਪਹਿਲੇ ਘਰ ਦੇ ਵਿੱਚ ਇਸ ਨੂੰ ਕੀਰਤਨ ਕਰਨ ਦਾ ਸੰਕੇਤ ਕੀਤਾ ਹੈ। ਗੁਰਦੇਵ ਜੀ ਮੰਗਲਾਚਰਨ ਕਰਦੇ ਸਮੇਂ ਸਭ ਤੋਂ ਪਹਿਲਾਂ ਅਕਾਲ ਪੁਰਖ ਕਰਤੇ ਪੁਰਖ ਦਾ ਮੰਗਲ ਕਰਦੇ ਹਨ। ਪਰਮਾਤਮਾ ਇੱਕ ਹੈ ਅਤੇ ਉਹ ਪਰਮਾਤਮਾ ਤੋਂ ਸਭ ਜੀਵਾਂ ਦੀ ਉਤਪਤੀ ਹੁੰਦੀ ਹੈ, ਸਭ ਦੀ ਪਾਲਣਾ ਇੱਕ ਉਹੀ ਪਰਮਾਤਮਾ ਕਰਦਾ ਹੈ ਤੇ ਸਭ ਜੀਵਾਂ ਨੂੰ ਆਪਣੇ ਵਿੱਚ ਲੈ ਕਰਦਾ ਹੈ। ਸਭ ਜੀਵਾਂ ਨੂੰ ਗੁਰੂ ਦੀ ਕਿਰਪਾ ਦੇ ਨਾਲ ਮਨੁੱਖ ਨੂੰ ਪਰਮਾਤਮਾ ਦਾ ਬੋਧ ਹੁੰਦਾ ਹੈ। ਇਸ ਵਿੱਚ ਸਤਿਗੁਰੂ ਜੀ ਨੇ ਜੋ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਉਪਦੇਸ਼ ਕੀਤਾ ਹੈ, ਗੁਰਦੇਵ ਜੀ ਫਰਮਾਉਂਦੇ ਹਨ, ਮੇਰੇ ਠਾਕੁਰ ਹਮ ਬਾਰਕ ਸਰਨ ਤੁਮਾਰੀ, ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ। ਏ ਮੇਰੇ ਠਾਕੁਰ, ਅਸੀਂ ਤੇਰੇ ਬੱਚੇ ਹਾਂ, ਤੇਰੀ ਸ਼ਰਨ ਦੇ ਵਿੱਚ ਹਾਂ, ਕਿਉਂਕਿ ਇੱਕੇ ਸੱਚਾ ਤੂੰ ਹੀ ਸੱਚਾ ਹੈ, ਕੇਵਲ ਆਪ ਮੁਰਾਰੀ। ਜਿਹੜਾ ਤੇਰੇ ਦਰ ਦੇ ਉੱਤੇ ਕੋਈ ਚੱਲ ਕੇ ਆਉਂਦਾ, ਕੋਈ ਖਾਲੀ ਨਹੀਂ ਜਾਂਦਾ। ਬਾਕੀ ਕਈਆਂ ਨੇ ਆਪੋ ਦੇ ਕਈ ਦੂਸਰੇ ਨਾਲ ਜਿਹੜੇ ਦੂਸਰੇ ਅਰਥ ਬਰਾਬਰ ਦੇ ਵਿੱਚ ਜਾ ਕੇ ਵਿਪਰੀਤ ਅਰਥ ਬਣਨੇ ਆ, ਉਹ ਇਹ ਬਣਨੇ ਆ ਕਿ ਤੂੰ ਇੱਕ ਸੱਚਾ, ਭਾਵੇਂ ਹੋਰ ਕਈ ਜਾਣੇ ਤੇਰੇ ਬਰਾਬਰ ਖੜਨ ਦਾ ਯਤਨ ਕਰਨ, ਉਹ ਤੇਰੇ ਬਰਾਬਰ ਨਹੀਂ ਪਹੁੰਚ ਸਕਦੇ। ਕੇਵਲ ਸ਼ੁੱਧਤਾ ਦਾ ਇੱਕ ਤੂੰ ਹੀ ਸਰੂਪ ਹੈ, ਇਸ ਵਾਸਤੇ ਅਸੀਂ ਤੇਰੀ ਸ਼ਰਨ ਦੇ ਵਿੱਚ ਹਾਂ। ਕਈ ਵਾਰੀ ਸਾਡੇ ਉੱਦਾਂ ਆਮ ਤੌਰ ਦੇ ਉੱਤੇ ਦੁਨਿਆਵੀ ਤੌਰ ਦਾ ਪੱਖ ਹੁੰਦਾ ਸੀ, ਕੋਈ ਸਾਡਾ ਵੱਡਾ ਵਡੇਰਾ ਬਜ਼ੁਰਗ, ਉਹਦੇ ਕੋਲ ਬੱਚੇ ਜ਼ਿਆਦਾ ਜਾ ਕੇ ਬਹਿਣ ਤਾਂ ਉਹ ਕਹਿ ਦਿੰਦੇ ਆ ਵੀ ਤੁਸੀਂ ਘੜੀ ਮੁੜੀ ਵੀ ਬਾਪੂ ਦੇ ਨੇੜੇ, ਕਹਿੰਦੇ ਬਾਪੂ ਪੈਸੇ ਦਿੰਦਾ, ਬਾਪੂ ਕੋਲ ਜਿਹੜੀ ਚੀਜ਼ ਮੰਗੀ ਹੈ ਮਿਲ ਜਾਂਦੀ ਹੈ। ਪਰ ਜਦੋਂ ਮਹਾਰਾਜ ਨੇ ਗੁਰਦੇਵ ਦੀ ਜਾਂ ਕਰਤੇ ਪੁਰਖ ਦੀ ਗੱਲ ਕੀਤੀ, ਉਹਨਾਂ ਕਿਹਾ ਵੀ ਜਿਹਦਾ ਕੋਈ ਵੀ ਨਹੀਂ, ਜੇ ਉਹ ਮਾਲਕ ਦੇ ਦਰ ਤੇ ਜਾਂਦਾ, ਮਾਲਕ ਦੇ ਦਰ ਦੇ ਉੱਤੋਂ ਨਿਰਾਸ਼ ਨਹੀਂ ਪਰਤਦਾ ਹੈ, ਕਿਉਂ ਸਭ ਤੇ ਮਿਹਰ ਕਰਦਾ। ਇਸ ਵਾਸਤੇ ਮਹਾਰਾਜ ਨੇ ਇਹ ਜਿਹੜਾ ਸ਼ਬਦ ਹੈ, ਇਹਦੀ ਸ਼ੁੱਧਤਾ ਦੇ ਵਿੱਚ ਇਹ ਦੁਬਾਰਾ ਗੱਲ ਕਹੀ, ਏਕੋ ਸੱਚਾ ਸੱਚ, ਤੂੰ ਇਕੱਲਾ ਹੀ ਹੈ ਜਿਹੜਾ ਸਦਾ ਵਾਸਤੇ ਸੱਚਾ ਤੇ ਸੱਚਾ ਰਹਿਣਾ, ਕੇਵਲ ਸਿਰਫ ਇੱਕ ਤੂੰ ਮੁਰਾਰੀ, ਜੇ ਸਰਬੱਤ ਵਾਸਤੇ ਇੱਕੇ ਜਿਹਾ ਸਭ ਦੇ ਉੱਤੇ ਇੱਕੇ ਜਿਹੀ ਰਹਿਮਤ ਕਰ ਦਿੰਦਾ, ਉਹ ਕੇਵਲ ਤੇ ਕੇਵਲ ਤੂੰ ਹੀ ਤੂੰ ਹੈ।
ਇਹ ਵਾਕ ਦੂਸਰਾ ਇਹਦਾ ਇੱਕ ਇਹ ਵੀ ਪਹਿਲੂ ਹੈ ਕਿ ਆਪਾਂ ਜਿੰਨੇ ਮਰਜ਼ੀ ਉਮਰ ਦੇ ਵਿੱਚ ਵੱਡੇ ਹੋ ਜਾਈਏ, ਉੱਦਾਂ ਦੁਨਿਆਵੀ ਤੌਰ ਤੇ ਆਪਾਂ ਬੱਚੇ ਹਾਂ ਜਾਂ ਆਪਾਂ ਪਿਤਾ ਵੀ ਬਣ ਸਕਦੇ ਹਾਂ, ਪਿਤਾ ਤੋਂ ਬਾਅਦ ਪਿਤਾ ਦੇ ਪਿਤਾ ਦਾਦੇ ਬਣ ਜਾਂਦੇ ਹਾਂ, ਪਰ ਪਰਮਾਤਮਾ ਲਈ ਅਸੀਂ ਬੱਚੇ ਹੀ ਹਾਂ। ਉਹਦੇ ਸਾਹਮਣੇ ਨਾ ਕੋਈ ਸਾਡੀ ਉਮਰ ਦਾ ਇਹ ਲੇਖਾ ਨਹੀਂ ਵੀ ਮੈਂ ਤਾਂ ਬੜਾ ਵੱਡਾ ਹੋ ਗਿਆ ਹੁਣ, ਕਿਉਂਕਿ ਕਈ ਵਾਰੀ ਸਿੱਧਾਂ ਨੇ ਜਾਂ ਜਤੀਆਂ ਨੇ, ਉਹਨਾਂ ਨੇ ਆਪਣੀ ਲੰਮੀ ਉਮਰ ਦਾ ਬੜਾ ਵੱਡਾ ਦਾਅਵਾ ਕਰਨਾ ਵੀ ਸਾਡੀ ਉਮਰ ਐਵੇਂ ਥੋੜ੍ਹੀ ਇੰਨੀ ਹੋਈ ਹੈ। ਪਰ ਬ੍ਰਹਮ ਦੀ ਦ੍ਰਿਸ਼ਟੀ ਦੇ ਵਿੱਚ ਪ੍ਰਾਣੀ ਹੈ ਜੋ ਉਹ ਇੱਕ ਕੇਵਲ ਤੇ ਕੇਵਲ ਬੱਚਾ ਰਹਿੰਦਾ ਹੈ, ਉਹ ਕਿਉਂਕਿ ਸਭ ਦਾ ਪਿਤਾ ਹੈ। ਤਾਂ ਮਹਾਰਾਜ ਜੀ ਕਹਿੰਦੇ, ਇਸ ਵਾਸਤੇ ਮਾਲਕ ਤੇ ਮੈਂ ਤੇਰੇ ਵਾਲੇ ਪਾਸੇ ਨੂੰ, ਤੇਰੀ ਸ਼ਰਨ ਦਾ ਹਮੇਸ਼ਾ ਆਸਰਾ ਤੱਕਦਾ। ਕਹਿੰਦੇ ਜਦੋਂ ਬਾਬਾ ਨਾਨਕ ਜੀ ਨੇ ਉਦਾਸੀਆਂ ਸ਼ੁਰੂ ਕਰਨੀਆਂ ਸੀ, ਉਸ ਤੋਂ ਪਹਿਲਾਂ ਬਾਬਾ ਜੀ ਮੋਦੀ ਖਾਨੇ ਦਾ ਕੰਮ ਕਰਦੇ ਸੀ। ਮੋਦੀ ਖਾਨੇ ਖਾਨੇ ਦੇ ਕੰਮ ਕਰਨੇ ਦੇ ਸਮੇਂ ਦੌਲਤ ਖਾਂ ਲੋਧੀ ਜਿਹੜਾ ਸੀ, ਤੇ ਉਹ ਸਮਝਦਾ ਸੀ ਵੀ ਇਹ ਮੇਰੇ ਕਰਮਚਾਰੀ ਨੇ, ਗੱਲ ਵੀ ਸਹੀ ਹੈ, ਮੈਂ ਇਹਨਾਂ ਨੂੰ ਨੌਕਰੀ ਦਿੱਤੀ ਹੈ, ਰੱਖਿਆ, ਮੇਰੇ ਅਧੀਨ ਰਹਿਣਾ। ਲੋਕ ਵੀ ਉਹਨਾਂ ਨੂੰ ਇਸ ਤਰ੍ਹਾਂ ਸਮਝਦੇ ਸੀ ਉਹ ਕੇਵਲ ਤੇ ਕੇਵਲ ਇੱਕ ਨੌਕਰੀ ਦੇ ਅਧੀਨ ਹਨ। ਪਰ ਜਦੋਂ ਬਾਬਾ ਜੀ ਨੇ ਵੇਈਂ ਨਦੀ ਦੇ ਵਿੱਚ ਪ੍ਰਵੇਸ਼ ਕਰਕੇ ਬਾਹਰ ਆਏ, ਉਦੋਂ ਫਿਰ ਕਈ ਲੋਕਾਂ ਨੇ ਦੇਖਿਆ ਵੀ ਇਹਨਾਂ ਦੇ ਚਲੇ ਜਾਣ ਦਾ ਕੀ ਸਿੱਟਾ ਕੀ ਨਿਕਲਿਆ। ਕਈਆਂ ਨੇ ਤੇ ਕਿਹਾ, ਜਿਹੜੇ ਕਿ ਥੋੜ੍ਹੇ ਕੁ ਨਿੰਦਕ ਲੋਕ ਸੀ, ਬਾਬਾ ਭੱਜ ਗਿਆ। ਕਈਆਂ ਨੇ ਕਿਹਾ ਵੀ ਸਾਡਾ ਤਾਂ ਰਹਿਬਰ ਹੀ ਸੀ, ਸਾਡਾ ਦੁੱਖ ਸੁੱਖ ਵੇਲੇ ਕੰਮ ਆਉਂਦਾ ਸੀ, ਜਦੋਂ ਜ਼ਰੂਰਤ ਪੈਂਦੀ ਸੀ ਉਹ ਸਾਡੀ ਮਦਦ ਕਰ ਦਿੰਦਾ ਸੀ, ਉਹਦੇ ਵਰਗਾ ਲੱਭਣਾ ਨਹੀਂ ਹੈ ਕੋਈ। ਕਈਆਂ ਨੇ ਇਹ ਗੱਲਾਂ ਕਹੀਆਂ ਵੀ ਉਹਦੇ ਵਰਗਾ ਇਮਾਨਦਾਰ ਕੋਈ ਨਹੀਂ ਸੀ, ਕੋਈ ਉਹਦੇ ਕੰਮ ਕਿਰਤ ਦੇ ਵਿੱਚ ਕੋਈ ਛਲ ਕਪਟ ਨਹੀਂ ਸੀ, ਲੇਖਾ ਵੀ ਹੋਇਆ, ਦਾਨੀ ਵੀ ਬੜਾ ਸੀ, ਹਰ ਇੱਕ ਦੇ ਕੰਮ ਆਉਂਦਾ ਸੀ। ਇੱਕ ਉਹਨਾਂ ਦੇ ਜੀਜਾ ਸੀ ਜੈ ਰਾਮ ਜੀ, ਉਹ ਆਪਣੇ ਥਾਂ ਚਿੰਤਤ ਹੋਏ, ਜੇ ਨਾ ਆਏ, ਮੈਂ ਉਹਨਾਂ ਨੂੰ ਕੰਮ ਤੇ ਰਖਾਇਆ ਸੀ, ਮੈਨੂੰ ਪੈਸੇ ਭਰਨੇ ਪੈਣੇ। ਮਾਤਾ ਸੁਲੱਖਣੀ ਜੀ ਸੀ, ਉਹਨੇ ਦੇਖਿਆ ਜੇ ਨਾ ਆਇਆ ਤੇ ਮੈਂ ਤੇ ਮੇਰਾ ਸਾਈਂ ਚਲਿਆ ਗਿਆ। ਭੈਣ ਨਾਨਕੀ ਕਹਿੰਦੀ ਕਿਤੇ ਨਹੀਂ ਜਾਣਾ ਹੈ, ਉਹਨਾਂ ਨੇ ਵਾਪਸ ਆ ਜਾਣਾ, ਉਹ ਜਗਤ ਦੇ ਤਾਰਕ ਰੂਪ ਨੇ। ਮਹਾਰਾਜ ਜੀ ਚਲੋ ਤੀਸਰੇ ਦਿਨ ਆਏ, ਪ੍ਰਗਟ ਹੋਏ।
ਜਦੋਂ ਤੀਸਰੇ ਦਿਨ ਪ੍ਰਗਟ ਹੋਏ, ਸਭ ਤੋਂ ਪਹਿਲਾਂ ਜਿੱਥੇ ਗੁਰੂ ਘਰ ਦੇ ਵਿੱਚ ਖਬਰ ਭੇਜੀ ਗਈ ਕਿ ਖੁਸ਼ੀ ਹੋਈ, ਉੱਥੇ ਸ਼ਹਿਰ ਵਾਸੀਆਂ ਦੇ ਜਿਹੜੇ ਨਿੰਦਕ ਸੀ ਉਹਨਾਂ ਦੇ ਮੂੰਹ ਬੰਦ ਹੋ ਗਏ, ਜਿਹੜੇ ਪ੍ਰਸ਼ੰਸਕ ਸੀ ਉਹਨਾਂ ਨੂੰ ਖੁਸ਼ੀ ਹੋਈ। ਪਰ ਉਹਨਾਂ ਨੇ ਗੁਰੂ ਜੀ ਦੇ ਪਾਸੋਂ ਕਿਤੇ ਆਪੋ ਆਪਣੇ ਤਰੀਕੇ ਨਾਲ ਕਈਆਂ ਨੇ ਕਿਹਾ, ਬਾਬਾ ਜੀ ਹੱਟ ਨਹੀਂ ਖੋਲ੍ਹਣੀ, ਅਸੀਂ ਤਾਂ ਸੌਦਾ ਲੈਣਾ ਸੀ। ਬਾਬਾ ਜੀ ਕਹਿੰਦੇ ਹੱਟ ਵਾਲੇ ਪਾਸੇ ਚਲੇ ਗਏ। ਅੱਜ ਗੁਰਦੁਆਰਾ ਹੈ ਉੱਥੇ। ਬਾਬਾ ਜੀ ਨੇ ਹੱਟ ਖੋਲ੍ਹ ਦਿੱਤੀ, ਕਹਿੰਦੇ ਸਭ ਨੂੰ ਸੌਦਾ ਜਿਹੜਾ ਸੀ ਉਹ ਦਿੱਤਾ ਗਿਆ, ਸਭ ਨੇ ਸੌਦਾ ਲਿਆ। ਬਾਬਾ ਜੀ ਨੇ ਕਹਿ ਦਿੱਤਾ, ਥੋੜ੍ਹਾ ਜਿਹਾ ਕਈ ਵਾਰੀ ਕਹਿ ਦਈਦਾ ਵੀ ਜਿੱਦਾਂ ਨਾ ਦੁਕਾਨਦਾਰਾਂ ਦਾ ਸੁਭਾਅ ਹੁੰਦਾ, ਆਪਾਂ ਦੁਕਾਨਦਾਰ ਨੇ ਪੈਸੇ ਵੱਟਣੇ ਹੁੰਦੇ ਆ, ਕਮਾਈ ਕਰਨੀ ਹੁੰਦੀ ਹੈ, ਉਹ ਦੁਕਾਨ ਦੇ ਮਤਲਬ ਅਗਲੇ ਹਿੱਸੇ 'ਚ ਨਹੀਂ ਚੜ੍ਹਨ ਦਿੰਦਾ ਕਿਸੇ ਨੂੰ। ਉਹ ਕਹਿੰਦਾ ਤੂੰ ਥੋੜ੍ਹੀ ਦੂਰੀ ਬਣਾ, ਮੈਂ ਤੈਨੂੰ ਇੱਥੇ ਹੀ ਸੌਦਾ ਫੜਾਉਂਦਾ। ਤਾਂ ਬਾਬਾ ਜੀ ਨੇ ਕਹਿ ਦਿੱਤਾ ਵੀ ਬਹੁਤੀ ਭੀੜ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਆਪ ਥੋੜ੍ਹਾ ਅੱਗੇ ਆ ਜਾਓ, ਆਪ ਲੈ ਲਓ। ਆਪਣੇ ਭਲਮਾਨਸੀ ਦੇ ਨਾਲ ਮਹਾਰਾਜ ਕਹਿੰਦੇ ਤੁਸੀਂ ਆਪ ਲੈ ਲਓ। ਹੁਣ ਜਿਹੜੇ ਨਿੰਦਕ ਲੋਕ ਸੀ ਉਹਨਾਂ ਨੂੰ ਫੇਰ ਗੱਲ ਕਰਨ ਦਾ ਮੌਕਾ ਮਿਲ ਗਿਆ। ਇਹ ਤਾਂ ਬਾਬਾ ਅੱਗੇ ਤੱਪੜ ਤੱਕੜੀ ਨਾਲ ਵੱਧ ਤੋਲਦਾ ਸੀ, ਹੁਣ ਲੋਕਾਂ ਦੇ ਹੱਥ ਵਿੱਚ ਆ ਗਿਆ। ਇਹ ਤਾਂ ਇਹ ਤਾਂ ਮੋਦੀ ਖਾਨਾ ਖਤਮ ਕਰ ਦੇਗਾ। ਇਹਨਾਂ ਨੇ ਜਾ ਕੇ ਦੌਲਤ ਖਾਨ ਨੂੰ ਗੱਲ ਕਹੀ ਤੇ ਬਾਬਾ ਜੀ ਜਿਹੜੇ ਨੇ ਇਹਨਾਂ ਨੇ ਤਾਂ ਮੋਦੀ ਖਾਨਾ ਲੁਟਾ ਦੇਣਾ। ਇਹ ਤਾਂ ਹੁਣ ਇਸ਼ਨਾਨ ਕਰਕੇ ਆਏ ਦੋ ਦਿਨ ਪਿੱਛੋਂ, ਇਹਨਾਂ ਨੇ ਤੇ ਸਭ ਨੂੰ ਕਿਹਾ ਆਪਣੀ ਦੁਕਾਨ ਤੋਂ ਲੈ ਲਓ। ਉਹਨੇ ਆ ਕੇ ਨਾ ਚੱਲਦਾ ਕੰਮ ਰੁਕਵਾ ਦਿੱਤਾ, ਉਹਦੇ ਬੰਦੇ ਨੇ ਭੇਜ ਕੇ ਵੀ ਬੰਦ ਕਰ ਲਓ, ਇਹ ਦੁਕਾਨ ਹੱਟ ਸਾਡਾ, ਅਸੀਂ ਇਹਦਾ ਕੋਈ ਹਿਸਾਬ ਕਿਤਾਬ ਰੱਖਣਾ। ਬਾਬਾ ਜੀ ਵੀ ਬੰਦ ਕਰਕੇ ਇਕਾਂਤ 'ਚ ਚਲੇ ਗਏ, ਉਹ ਇਕਾਂਤ ਵਿੱਚ ਰਹਿਣ ਲੱਗ ਪਏ। ਉਹਨਾਂ ਨੇ ਕਿਹਾ ਵੀ ਬਾਬਾ ਜੀ ਨੂੰ ਉਹ ਹਿਸਾਬ ਕਰੋ। ਮਹਾਰਾਜ ਨੇ ਕਿਹਾ ਕਰ ਲਓ। ਕਹਿੰਦੇ ਸਾਡੀ ਦੁਕਾਨ ਉੱਜੜ ਗਈ ਲੱਗਦੀ, ਇੱਦਾਂ ਹਿਸਾਬ ਕੀਤਾ। ਜਿਹੜਾ ਬੰਦਾ ਸੀ ਲੇਖਾ ਕਰਨ ਵਾਲਾ, ਉਹ ਕਹਿੰਦਾ ਹੁਣ ਤੁਹਾਨੂੰ ਮੇਰੀ ਕਲਮ ਦੇ ਵਿੱਚ ਦੇਖਿਓ ਮੈਂ ਤੁਹਾਨੂੰ ਕਿੰਨੀ ਕਸਰ ਲਾਉਂਦਾ, ਤੁਸੀਂ ਮੇਰੇ ਨਾਲ ਮਿਲ ਕੇ ਨਹੀਂ ਚੱਲੇ। ਬਾਬਾ ਜੀ ਕਹਿੰਦੇ ਤੂੰ ਆਪਣਾ ਲੇਖਾ ਕਰ ਲੈ। ਕੁਝ ਜਿਨ੍ਹਾਂ ਨੂੰ ਇਤਿਹਾਸ ਬਾਰੇ ਗਹਿਰਾ ਗਿਆਨ ਹੈ ਉਹਨਾਂ ਨੂੰ ਇਹ ਪਤਾ ਹੋਵੇਗਾ ਵੀ ਲੇਖਾ ਕਈ ਦਿਨ ਹੋਇਆ ਸੀ, ਕਿਉਂਕਿ ਬਾਬਾ ਜੀ ਕੋਈ ਛੋਟੇ ਅਹੁਦੇ ਦੇ ਨਹੀਂ ਸੀ, ਮੋਦੀ ਦੇ ਅਹੁਦੇ ਸੀ। ਕਈ ਦਿਨ ਚੱਲਿਆ ਲੇਖਾ, ਕਈ ਦਿਨ। ਉਹ ਲੇਖੇ ਦੇ ਵਿੱਚੋਂ ਜਦੋਂ ਹਿਸਾਬ ਕਿਤਾਬ ਹੋਇਆ, ਬਾਬਾ ਜੀ ਦੇ ਰੁਪਈਏ ਵੱਧ ਗਏ ਉਹਨਾਂ ਦਾ ਸੱਤ ਸੌ ਸੱਠ। ਉਹਨਾਂ ਨੇ ਪੈਸੇ ਤਾਂ ਵੱਧ ਗਏ, ਬੰਦਾ ਜਿਹੜਾ ਲੇਖਾ ਕਰਨ ਵਾਲਾ ਸੀ ਚੁੱਪ ਕਰ ਗਿਆ। ਬਾਬਾ ਜੀ ਨੇ ਇਹ ਨਹੀਂ ਕਿਹਾ ਵੀ ਲੈ ਸਾਡੇ ਸੱਤ ਸੌ ਸੱਠ ਸੁੱਟ ਇੱਧਰ। ਬਾਬਾ ਜੀ ਆਪਣੇ ਕੰਮ ਕਹਿੰਦੇ ਤਸੱਲੀ ਹੋ ਗਈ ਤੇਰੀ, ਲਓ ਮਹਾਰਾਜ ਚਲੇ ਗਏ ਆਪਣੇ। ਜਦੋਂ ਪੈਸੇ ਵੱਧ ਗਏ ਤਾਂ ਦੌਲਤ ਖਾਂ ਨੇ ਕਿਹਾ, ਦੇਖੋ ਗੱਲ ਸੁਣੋ, ਉਹ ਕਹਿੰਦਾ ਬਾਬੇ ਵੱਲ ਕਿੰਨੇ ਪੈਸੇ ਵਧੇ ਵੀ ਨਾਨਕ ਵੱਲ ਕਿੰਨੇ ਪੈਸੇ ਵਧੇ ਸਾਡੇ? ਕਹਿੰਦਾ ਨਹੀਂ ਜੀ ਉਹਦੇ ਸਾਡੇ ਵੱਲ ਵੱਧ ਗਏ।
ਇਹ ਕਿੱਦਾਂ ਹੋ ਸਕਦਾ? ਉਹ ਕਹਿੰਦਾ ਹਿਸਾਬ ਸਹੀ ਕੀਤਾ? ਕਹਿੰਦਾ ਹਿਸਾਬ ਤਾਂ ਮੈਂ ਦੋ ਦੋਹਰੇ ਕਰ ਲਿਆ, ਤੇਰੇ ਮਿਲਾ ਲਿਆ, ਪਰ ਪੈਸੇ ਬਾਬੇ ਦੇ ਵਧੇ। ਪੈਸੇ ਦੇ ਦਿੱਤੇ। ਕਹਿੰਦਾ ਪੈਸੇ ਉਹਨਾਂ ਮੰਗੇ ਨਹੀਂ। ਹੁਣ ਸਬਰ ਕਿਹਦੇ 'ਚ ਵੱਡਾ? ਸਬਰ ਤੇ ਬਾਬੇ ਜੀ ਵੱਡਾ, ਜਿਹਦੇ ਵੱਧ ਗਏ ਤੇ ਉਹਨੇ ਮੰਗੇ ਵੀ ਨਹੀਂ ਤੇ ਵੰਡ ਵੀ ਦਿੱਤਾ, ਜਸ਼ ਵੀ ਉਹਦੇ ਕੋਲ ਹੈ, ਪੈਸਾ ਵੀ ਉਹਦੇ ਕੋਲ ਹੈ, ਸਬਰ ਵੀ ਉਹਦੇ ਕੋਲ ਹੈ। ਤੇ ਤੜਫਣਾ ਕਿੰਨਾ ਕੁ ਆ ਜਿਨ੍ਹਾਂ ਦਾ ਗਿਆ ਵੀ ਕੁਝ ਨਹੀਂ, ਜਿਨ੍ਹਾਂ ਦੇ ਉੱਦਾਂ ਬੈਠਿਆਂ ਦੀਆਂ ਗੱਲਾਂ ਬਣਾਈਆਂ। ਉਹਨੇ ਕਿਹਾ ਵੀ ਜੇ ਪੈਸੇ ਵੱਧ ਗਏ ਲਏ ਕਿਉਂ ਨਹੀਂ? ਆਂਦਾ ਉਹਨਾਂ ਮੰਗੇ ਨਹੀਂ। ਕਹਿੰਦਾ ਤੂੰ ਦੇ ਦੇਣੇ ਸੀ। ਕਹਿੰਦਾ ਉਹਨਾਂ ਨੇ ਕਿਹਾ ਨਹੀਂ ਕੁਝ, ਕੋਈ ਗੱਲ ਨਹੀਂ। ਕਹਿੰਦਾ ਜਾਓ ਬੁਲਾ ਕੇ ਲਿਆਓ ਉਹਨਾਂ ਨੂੰ, ਕਹੋ ਪਹਿਲੇ ਪੈਸੇ ਲੈ ਲੈਣ ਤੇ ਗਾਂਹ ਤੋਂ ਮੋਦੀ ਖਾਨਾ ਖੋਲ ਦੇਣ, ਦੁਕਾਨ ਚਲਾਉਣ, ਤੁਹਾਡੇ ਤੇ ਸਾਨੂੰ ਵਿਸ਼ਵਾਸ ਹੈ। ਬਾਬਾ ਜੀ ਦੇ ਕੋਲ ਜਾ ਕੇ ਉਹਨਾਂ ਨੇ ਕਿਹਾ, ਬਾਬਾ ਜੀ ਨੇ ਕਿਹਾ ਜਿੱਥੇ ਵਿਸ਼ਵਾਸ ਨਾ ਨਾ ਹੋਵੇ ਉੱਥੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈ। ਪੈਮਾਨੇ ਬਦਲਤੇ ਮਹਾਰਾਜ ਵੀ ਸਭ ਤੋਂ ਵੱਡਾ ਧੰਨ ਵਿਸ਼ਵਾਸ ਦਾ ਹੁੰਦਾ, ਜਿੱਥੇ ਵਿਸ਼ਵਾਸ ਨਹੀਂ ਉਹਦੇ ਨਾਲ ਅਸੀਂ ਕੰਮ ਨਹੀਂ ਕਰਦੇ। ਕਿੰਨੀ ਪਾਰਦਰਸ਼ਤਾ ਸੀ ਸਾਹਿਬ ਦੀ, ਅਸੀਂ ਨਹੀਂ ਇਹ ਕੰਮ ਕਰਨਾ ਹੈ, ਹਾਲੇ ਕਮਾਈ ਵੀ ਹੋਈ ਹੈ। ਉਹ ਬਾਬਾ ਜੀ ਕਹਿੰਦੇ ਅਸੀਂ ਨਹੀਂ ਕਰਨਾ, ਜਿਹਨੂੰ ਮਰਜ਼ੀ ਰੱਖ ਲੈਣਾ, ਤਾਂ ਜਿਹਦੇ ਤੁਹਾਨੂੰ ਵਿਸ਼ਵਾਸ ਹੀ ਨਹੀਂ ਤੁਹਾਡੇ ਨਾਲ ਕਾਹਦਾ ਕੰਮ ਹੈ। ਉਹਨਾਂ ਨੇ ਕਿਹਾ ਵੀ ਥੋੜ੍ਹੇ ਦਿਨਾਂ ਪਿੱਛੋਂ ਹੋ ਸਕਦਾ ਵੀ ਜਦੋਂ ਪੈਸੇ ਦੀ ਤੰਗੀ ਆਏਗੀ ਬਾਬਾ ਭੱਜਿਆ ਆਏਗਾ। ਅਸਲ ਗੱਲ ਇਹ ਸੀ, ਬਾਬਾ ਜੀ ਨਹੀਂ ਗਏ। ਉਹ ਜਦੋਂ ਗਏ ਨਾ ਤਾਂ ਉਹਦਾ ਕਾਰੋਬਾਰ ਲਈ ਬਾਬੇ ਵਰਗ ਜੀ ਵਰਗਾ ਕੋਈ ਬੰਦਾ ਨਹੀਂ ਸੀ ਲੱਭਦਾ ਜਿਹਨੂੰ ਉੱਥੇ ਬਿਠਾ ਦਿੰਦਾ ਦੁਕਾਨ ਤੇ। ਹਰ ਬੰਦਾ ਜਿੰਨਾ ਨਾ ਵਪਾਰ ਹੈ, ਜੇ ਇਮਾਨਦਾਰੀ ਨਹੀਂ ਹੋਵੇ ਤਾਂ ਉਹਦਾ ਆਪਣੇ ਗਾਹਕ ਜਿਹੜੇ ਬਿਠਾਉਂਦਾ ਸੀ ਉਹ ਖਾ ਜਾਂਦੇ ਮੋਦੀ ਖਾਨਾ ਉੱਦਾਂ ਹੀ। ਉੱਥੇ ਫਿਰ ਗੱਲ ਚੱਲੀ ਵੀ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਕੰਮ ਤੇ ਨਹੀਂ ਆਉਂਦੇ। ਮਹਾਰਾਜ ਕਹਿੰਦੇ ਵੀ ਆਂਦੇ ਵੀ ਉਹਨੇ ਬੁਲਾਇਆ। ਮਹਾਰਾਜ ਨੇ ਅੱਗੇ ਬੜਾ ਉੱਤਰ ਵਧੀਆ ਦਿੱਤਾ, ਜਿੰਨੀ ਆਜ਼ਾਦੀ, ਜਿੰਨਾ ਸਾਨੂੰ ਇਮਾਨ ਧਰਮ ਗੁਰਬਾਣੀ ਤੋਂ, ਗੁਰੂ ਜੀਵਨ ਤੋਂ ਮਿਲਦਾ, ਕਿਤੇ ਨਹੀਂ ਮਿਲਦਾ। ਬਾਬਾ ਜੀ ਨੇ ਅੱਗੋਂ ਜਵਾਬ ਦਿੱਤਾ ਵੀ ਹੁਣ ਅਸੀਂ ਕਿ ਕਾਸੇ ਆਈਏ, ਹੁਣ ਅਸੀਂ ਤੇਰੇ ਨੌਕਰ ਨਹੀਂ। ਉਹਨੇ ਅੱਗੋਂ ਕਿਹਾ ਵੀ ਵੀ ਤੂੰ ਮੇਰਾ ਮੋਦੀ ਹੈ। ਬਾਬਾ ਜੀ ਕਹਿੰਦਾ ਹੁਣ ਅਸੀਂ ਭਵ ਕੇ ਨਿਰੰਕਾਰ ਕੇ ਚਾਕਰ ਹੋਏ, ਅਸੀਂ ਹੁਣ ਨਾਨਕ ਨਿਰੰਕਾਰੀ ਹਾਂ, ਅਸੀਂ ਪ੍ਰਮਾਤਮਾ ਦੇ ਚਾਕਰ ਹੋਏ, ਹੁਣ ਉਹਦੇ ਵਾਸਤੇ ਕੰਮ ਕਰਾਂਗੇ। ਦੁਨਿਆਵੀ ਕਾਰ ਕਰ ਲਈ, ਹੁਣ ਉਹਦੇ ਉਹਦੇ ਵਾਸਤੇ ਲੈਣ ਦੇਣ ਹੋਏਗਾ। ਕਹਿਣ ਤੋਂ ਸਾਰਾ ਉਹਨਾਂ ਦਾ ਪ੍ਰਚਾਰ ਵੱਲ ਸੀ। ਗੁਰੂ ਮਹਾਰਾਜ।